khanouri border ਵਿੱਚ ਚਾਹ ਦਾ ਲੰਗਰ, ਨਾਲ ਪਕੌੜਿਆਂ ਦਾ ਲੰਗਰ ਚੱਲ ਰਿਹਾ ਮੇਰਾ ਵੀਰੋ। ਆਪਾਂ ਗੱਲਬਾਤ ਕਰਦੇ ਹਾਂ, ਕਿਹੜਾ ਪਿੰਡ ਹੈ, ਕਿੱਥੋਂ ਆਏ ਨੇ, ਕਿੰਨਾ ਟਾਈਮ ਹੋ ਗਿਆ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਹਾਂਜੀ, ਕਿਹੜਾ ਪਿੰਡ ਹੈ, ਕਿੱਥੋਂ ਆਏ ਹੋ ਤੁਸੀਂ ਜੀ?
ਪਿੰਡ ਸ਼ਾਦੀ ਏਰੀਆ ਜੀ।
ਹਾਂਜੀ।
ਦਿੜਬਾ ਬਲਾਕ ਹੈ, ਜ਼ਿਲ੍ਹਾ ਸੰਗਰੂਰ ਹੈ। ਅੱਜ ਇਹ ਲੰਗਰ ਚਾਹ ਪਕੌੜਿਆਂ ਦਾ ਸ਼ਾਦੀ ਏਰੀਆ ਵੱਲੋਂ ਲੱਗਿਆ ਹੈ। ਨੌਜਵਾਨ ਮੁੰਡਿਆਂ ਨੇ ਉਪਰਾਲਾ ਕਰਿਆ, ਸਾਰੇ ਨਗਰ ਦਾ ਸਾਥ ਲੈ ਕੇ ਚਾਹ ਪਕੌੜਿਆਂ ਦਾ ਲੰਗਰ ਚਲਾ ਰਹੇ ਨੇ। ਬਾਕੀ ਇੱਥੇ 13 ਫਰਵਰੀ ਤੋਂ ਬੈਠੇ ਹਾਂ ਅਸੀਂ।
ਠੀਕ ਹੈ ਜੀ।
13 ਫਰਵਰੀ ਤੋਂ ਲੈ ਕੇ ਲੰਗਰਾਂ ਦਾ, ਸੰਗਤਾਂ ਦਾ ਬਹੁਤ ਸਹਿਯੋਗ ਹੈ ਤੇ ਵੱਖ ਵੱਖ ਜਿਵੇਂ ਪ੍ਰੋਗਰਾਮ ਚੱਲੀ ਜਾਂਦੇ ਨੇ, ਸੰਗਤਾਂ ਦਾ ਵੀ ਬਹੁਤ ਵਧੀਆ ਹੈ ਕੰਮ। 26 ਤਰੀਕ ਤੋਂ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਨੇ। ਅਸੀਂ ਅਪੀਲ ਕਰਦੇ ਹਾਂ ਵੀ ਡੱਲੇਵਾਲ ਸਾਹਿਬ ਦੀ ਸਿਹਤ ਵੀ ਠੀਕ ਰਹੇ ਤੇ ਸਾਡੀਆਂ ਮੰਗਾਂ ਵੀ ਜਿਹੜੀਆਂ ਹੈਗੀਆਂ ਨੇ ਮਨਜ਼ੂਰ ਕਰੀਆਂ ਜਾਣ ਸੈਂਟਰ ਸਰਕਾਰ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।